ਭਾਜਪਾ ਦੀਆਂ ਕਿੰਨੀਆਂ ਨੇ, BJP ਦੇ ਪੰਜਾਬ 'ਚ ਕਿੰਨੀਆਂ ਨੇ ਪਤਾ? ਦੋ। ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ। Congress ਨੂੰ ਇਸ ਇਹਨਾਂ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ। ਉਹਨਾਂ ਦੀ ਪਹਿਲਾਂ ਵੀ ਜ਼ੀਰੋ ਸੀ, ਹੁਣ ਵੀ ਜ਼ੀਰੋ ਹੈ। ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹਨੇ ਕੀ ਕਿਹਾ? ਲੇਡੀਜ਼ ਨੂੰ, ਮਹਿਲਾਵਾਂ ਨੂੰ ਪੱਚੀ ਸੌ ਰੁਪਏ ਦੇਵਾਂਗੇ। ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ। ਮੈਂ ਕਿਹਾ ਸਾਡੇ ਵਾਲਿਆਂ ਨੂੰ ਤਾਂ ਰਿਓੜੀਆਂ ਕਹਿੰਦੇ ਸੀ, ਆ ਪਾਪੜ ਵੰਡਣ ਲੱਗ ਗਿਆ ਹੁਣ। ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਮੈਂ ਮੱਥੇ ਤੇ ਹੱਥ ਮਾਰਿਆ, ਮੈਂ ਕਿਹਾ ਅੱਠਵੀਂ ਦਾ ਸਰਟੀਫਿਕੇਟ ਨਹੀਂ ਲੱਭਦਾ, ਇਸਰੋ ਚ ਕੀ ਕੰਮ ਇਹਨਾਂ ਦਾ ਬਈ? ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਪੰਜਾਬ ਦੀਆਂ, ਬਾਨਵੇਂ ਆਈਆਂ, ਦੋ ਹੋਰ ਬਾਈ ਇਲੈਕਸ਼ਨ ਆ ਗਈਆਂ, ਉਹ ਵੀ ਜਿੱਤ ਕੇ ਚੁਰਾਨਵੇਂ ਹੋ ਗਈਆਂ। ਭਾਜਪਾ ਦੀਆਂ ਕਿੰਨੀਆਂ ਨੇ, BJP ਦੇ ਪੰਜਾਬ 'ਚ ਕਿੰਨੀਆਂ ਨੇ ਪਤਾ? ਦੋ। ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ। ਦੋ ਦੋ ਹਜ਼ਾਰ ਪੰਦਰਾਂ 'ਚ ਤੁਸੀਂ ਵੀ ਤਿੰਨ ਹੀ ਦਿੱਤੀਆਂ ਸੀ, ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲਾਓ ਕਰ ਦਾਂਗੇ। ਤੇ ਦੋ ਹਜ਼ਾਰ ਵੀਹ 'ਚ ਤੁਸੀਂ ਚਾਰ ਕੁ ਵਧਾਤੀਆਂ, ਇਨੋਵਾ ਤੇ ਕਰਤੇ, ਹੋਰ ਕੀ ਹੈ? ਹੁਣ ਫੇਰ ਸਕੂਟਰ ਤੇ ਲੈ ਕੇ ਆਓ ਇਨੋਵਾ ਤੋਂ ਇਹਨਾਂ ਨੂੰ। Congress ਨੂੰ ਮੈਂ ਕੋਈ ਉਲਾਂਭਾ ਨਹੀਂ ਦਿੰਦਾ, ਉਹ ਆਪਣਾ ਰਿਕਾਰਡ ਕਾਇਮ ਰੱਖਣਗੇ। Congress ਨੂੰ ਇਸ ਇਹਨਾਂ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ। ਉਹਨਾਂ ਦੀ ਪਹਿਲਾਂ ਵੀ ਜ਼ੀਰੋ ਸੀ, ਹੁਣ ਵੀ ਜ਼ੀਰੋ ਹੈ। ਜ਼ੀਰੋ ਰਹੂਗੀ, ਤੀਜੀ ਵਾਰ ਜ਼ੀਰੋ ਰਹੂਗੀ, ਉਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ। ਠੀਕ ਹੈ ਨਾ? ਹੁਣ ਮਾਈਨਸ ਤਾਂ ਜਾ ਨਹੀਂ ਸਕਦੇ ਵਿਚਾਰੇ ਉਹ, ਠੀਕ ਹੈ ਨਾ? ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਲੋਹੜੀ ਵੀ ਮਨਾਉਣੀ ਹੈ, ਨਾਲ ਦਲਿੱਦਰਾਂ ਦੀ ਜੜ ਚੁੱਲ੍ਹੇ ਵੀ ਪਾਉਣੀ ਹੈ। ਆ ਹੁਣ ਤੁਸੀਂ ਦੇਖ ਲਓ, ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ ਬਿਜਲੀ ਫ੍ਰੀ, ਮਹਿਲਾਵਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਬੱਸਾਂ 'ਚ ਸਫ਼ਰ ਫ੍ਰੀ, ਪਾਣੀ ਫ੍ਰੀ। ਇਹ ਫ੍ਰੀ ਕੀ ਰੇਵੜੀਆਂ ਬਾਂਟਤਾ ਹੈ ਕੇਜਰੀਵਾਲ, ਫ੍ਰੀ ਕੀ ਰੇਵੜੀਆਂ ਬਾਂਟਤਾ ਹੈ। ਅੱਜ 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 ਦੇ ਦਿਨ ਸਤਾਰਾਂ ਤਰੀਕ ਨੂੰ ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹਨੇ ਕੀ ਕਿਹਾ? ਲੇਡੀਜ਼ ਨੂੰ, ਮਹਿਲਾਵਾਂ ਨੂੰ ਪੱਚੀ ਸੌ ਰੁਪਏ ਦੇਵਾਂਗੇ। ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ। ਮੈਂ ਕਿਹਾ ਸਾਡੇ ਵਾਲਿਆਂ ਨੂੰ ਤਾਂ ਰਿਓੜੀਆਂ ਕਹਿੰਦੇ ਸੀ, ਆ ਪਾਪੜ ਵੰਡਣ ਲੱਗ ਗਿਆ ਹੁਣ। ਮੈਂ ਕਿਹਾ ਪਹਿਲਾਂ ਪੰਦਰਾਂ ਲੱਖ ਵਾਲਾ ਤਾਂ ਦੇ ਦਿਓ, ਆ ਗਿਆ ਜੀ ਘਰੇ ਤੁਹਾਡੇ ਸਾਰਿਆਂ ਦੇ। ਬਾਲੇ ਦੁਖੀ ਨਾ ਹੋ, ਸਾਡੇ ਵੀ ਨਹੀਂ ਆਇਆ, ਕਿਸੇ ਦਾ ਨਹੀਂ ਆਇਆ। ਕਹਿੰਦੇ ਜੁਮਲਾ ਸੀ, ਜੁਮਲਾ ਸੀ ਉਹ ਤਾਂ। ਮੈਂ ਪਾਰਲੀਮੈਂਟ ਜਦੋਂ ਐਮਪੀ ਸੀ ਮੈਂ ਬੋਲਿਆ ਸੀ, ਮੈਂ ਕਿਹਾ ਮੋਦੀ ਜੀ पंद्रह लाख की रकम लिखता हूं तो कलम रुक जाती है, पंद्रह लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली, अब तो ये भी शक है क्या चाय बनानी आती है।
ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਉਹ ਵੀ ਝੂਠ ਹੀ ਹੈ। ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਦਿੰਦੇ ਆ ਯਾਰ। ਉਹ ਗੱਪ ਚੱਲ ਰਿਹਾ ਦੇਸ਼ 'ਚ ਯਾਰ। ਅਕੇ ਗੋਰਖਨਾਥ ਨੇ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਹਿ ਕੇ ਧਾਰਮਿਕ ਵਿਚਾਰਾਂ ਕੀਤੀਆਂ ਸੀ। ਉਹਨਾਂ ਦੋਨਾਂ ਦੇ ਜਨਮ 'ਚ ਦੋ ਢਾਈ ਸੌ ਸਾਲ ਦਾ ਫਰਕ ਹੈ ਬਾਬਾ ਜੀ। ਕੁਝ ਵੀ ਕਹਿ ਦਿੰਦੇ ਆ ਯਾਰ। ਉੱਥੇ ਚਲੇ ਗਏ ਮੋਦੀ ਜੀ, ਚੰਦਰਯਾਨ ਜਦੋਂ ਲਾਂਚ ਕੀਤਾ, ਬਾਅਦ 'ਚ ਤਾਂ ਖੈਰ ਲੱਭੇ ਹੀ ਨਹੀਂ ਕਿੱਧਰ ਗਿਆ ਉਹ ਵਿਚਾਰਾ। ਜਦੋਂ ਚੰਦਰਯਾਨ ਲਾਂਚ ਕੀਤਾ ਇਸਰੋ ਨੇ ਸ਼੍ਰੀ ਹਰੀਕੋਟਾ ਤੋਂ, ਪ੍ਰਧਾਨ ਮੰਤਰੀ ਚਲੇ ਗਏ। ਮੈਂ ਵੀ ਦੇਖਾਂ, ਮੈਂ ਕਿਹਾ ਲਾਈਵ ਚੱਲ ਰਿਹਾ, ਪ੍ਰਧਾਨ ਮੰਤਰੀ ਜੀ ਕੀ ਬੋਲਣਗੇ। ਉੱਥੇ ਜਾ ਕੇ ਕਹਿੰਦੇ, ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਮੈਂ ਮੱਥੇ ਤੇ ਹੱਥ ਮਾਰਿਆ, ਮੈਂ ਕਿਹਾ ਅੱਠਵੀਂ ਦਾ ਸਰਟੀਫਿਕੇਟ ਨਹੀਂ ਲੱਭਦਾ, ਇਸਰੋ ਚ ਕੀ ਕੰਮ ਇਹਨਾਂ ਦਾ ਬਈ? ਉਹ ਤਾਂ ਸਾਇੰਸ ਵਾਲਿਆਂ ਦਾ ਕੰਮ ਹੈ, ਪੜ੍ਹੇ ਲਿਖੇ ਬੰਦੇ ਦਾ ਕੰਮ ਹੈ। ਇਸਰੋ ਨਾਲ ਹੁਣ ਨਾਤਾ ਕਿਵੇਂ ਜੋੜੂਗਾ ਇਹ? ਚਲੋ ਦੇਖਦੇ ਹਾਂ। ਮੈਂ ਕਿਹਾ, ਕਹਿੰਦੇ जब मैं स्कूल जाता था, तीसरी चौथी क्लास में पढ़ता था, तो पढ़ाई में मेरा हाथ तंग था, इसलिए हर टीचर मुझे ये कहता था, आप इसरो में बैठो, अब इसरो में बैठो, अब इसरो में बैठो, इसरो से मेरा पुराना नाता है। ਕਰ ਲਓ। ਕੀ ਗੱਲ ਚੱਲੀ ਜਾਂਦਾ ਯਾਰ ਦੇਸ਼ 'ਚ ਹੈ, ਹੱਦ ਹੈ ਹਰਾਮੀ ਦੀ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ, ਇਹਨਾਂ ਤੇ ਯਕੀਨ ਨਾ ਕਰਿਓ।